ਇੰਡੀਆ, ਭਾਰਤ ਆ ਭਾਈ, ਇਹ ਭਾਰਤ ਦੇ ਬਹੁਤ ਵੱਡੇ ਭਾਗ ਨੇ। ਕਿਉਂ? ਆਪਾਂ ਨੂੰ ਕਿੰਨੀ ਭਗਵਾਨ ਨੇ ਅਤੁੱਟ ਭੰਡਾਰ, ਚਾਰ ਵੇਦ, ਛੇ ਸ਼ਾਸਤਰ, ਅਠਾਰਾਂ ਪੁਰਾਣ, ਸਤਾਈ ਸਿਮਰਤੀਆਂ, ਜਿਹੜਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ, ਗੁਰੂ ਨਾਨਕ ਦੇਵ ਜੀਆਂ ਦਾ ਬਣਾਇਆ ਹੋਇਆ, ਗੁਰੂ ਅਰਜਨ ਦੇਵ ਜੀਆਂ ਨੇ ਲਿਖਿਆ, ਇਹਦਾ ਤਾਂ ਕੋਈ ਮੇਰੇ ਵਰਗੇ ਦਾ ਕੀ ਅਰਥ ਕਰਨਗੇ ਪਾਪੀ ਜੀਵ, ਕਲਯੁਗੀ ਜੀਵ, ਇਹਦਾ ਕੋਈ ਚਾਰ ਯੁੱਗ ਇਹਨਾਂ ਦੀ ਕੋਈ ਵਿਆਖਿਆ ਨਹੀਂ ਕਰ ਸਕਦਾ। ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਨਹੀਂ ਕਰ ਸਕਦਾ। ਇਹ ਤਾਂ ਇੱਕ ਇੱਕ ਅਕਸ਼ਰ ਸਮੁੰਦਰ ਭਰੇ ਪਏ ਨੇ, ਭੰਡਾਰ ਨੇ, ਇਹਦੀ ਕੋਈ ਇੱਕ ਅਕਸ਼ਰ ਦੀ ਵੀ ਵਿਆਖਿਆ ਨਹੀਂ ਕਰ ਸਕਦਾ। ਗੁਰੂ ਗ੍ਰੰਥ ਸਾਹਿਬ ਐਸੀ ਚੀਜ਼ ਹੈ। ਕਿੱਡੇ ਭਾਗ ਨੇ ਸਾਡੇ। ਇਸਲਾਮ ਧਰਮ ਦਾ ਸਿਰਫ ਇੱਕ ਗ੍ਰੰਥ ਹੈ, ਕੁਰਾਨ ਸ਼ਰੀਫ। ਬਾਈਬਲ ਗ੍ਰੰਥ ਹੈ ਈਸਾਈਆਂ ਦਾ, ਕੁਰਾਨ ਮਜੀਦ।
ਹੂੰ।
ਆਪਾਂ ਨੂੰ ਕਿੰਨੇ ਭੰਡਾਰ ਦੇ ਤੇ ਪਰਮੇਸ਼ਰ ਨੇ, ਕੋਈ ਅੰਤ ਹੀ ਨਹੀਂ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂਆਂ ਦੀ, ਪੀਰਾਂ ਦੀ, ਅਵਤਾਰਾਂ ਦੀ, ਭਗਤਾਂ ਦੀ, ਸੰਤਾਂ ਦੀ, ਮਹਾਤਮਾ ਦੀ, ਰਿਸ਼ੀਆਂ ਮੁਨੀਆਂ ਦੀ ਭੰਡਾਰ ਪਏ ਪਏ ਨੇ, ਭੰਡਾਰ ਭਰੇ ਪਏ ਨੇ। ਪਰ ਅਸੀਂ ਗੁਰੂ ਗ੍ਰੰਥ ਸਾਹਿਬ ਬਾਰੇ ਜਾਣਿਆ ਨਹੀਂ ਵੀ ਇਹ ਕੀ ਚੀਜ਼ ਹੈ।
ਇੱਕ ਬੰਦਾ
ਪੜ੍ਹਦੇ ਜ਼ਰੂਰ ਆ ਅਸੀਂ, ਪਰ ਇਹਨੂੰ ਅਸੀਂ ਜਾਣਿਆ ਨਹੀਂ ਹੈ ਵੀ ਇਹ ਕੀ ਚੀਜ਼ ਹੈ।
ਹੂੰ ਹੂੰ ਹੂੰ
ਗੁਰੂ ਨਾਨਕ ਦੇਵ ਜੀ ਨੇ ਇੱਕ ਸੈਂਤੀ ਸਾਲ ਦੇ ਵਿੱਚ ਜਪਜੀ ਸਾਹਿਬ ਲਿਖਿਆ। ਕਿੱਥੇ? ਜਦੋਂ ਗੁਰੂ ਗੋਰਖਨਾਥ ਨਾਲ, ਸਿੱਧਾਂ ਨਾਲ ਉਹਨਾਂ ਦੀ ਸਿੱਧ ਗੋਸ਼ਟ ਹੋਈ ਹੈ ਸੈਂਤੀ ਸਾਲ ਦੇ ਉਮਰ ਦੇ ਵਿੱਚ।
ਫਿਰ
ਜਪਜੀ ਸਾਹਿਬ ਪਹਿਲਾਂ ਸੈਂਤੀ ਸਾਲ ਦੇ ਵਿੱਚ ਲਿਖੀ, ਸੈਂਤੀ ਸਾਲ ਦੀ ਉਮਰ ਹੋ ਗਈ ਸੀ। ਬਾਣੀ ਤਾਂ ਪੰਜ ਸਾਲ ਤੋਂ ਹੀ ਲਿਖਣ ਲੱਗੇ ਤੇ ਗੁਰੂ ਨਾਨਕ ਦੇਵ ਜੀ। ਉਹ ਪਹਿਲਾਂ ਪਹਿਲਾਂ ਕਿਉਂ ਨਹੀਂ ਉਹ ਬਾਣੀ ਮੂਹਰੇ ਪਾਈ ਬਈ?
ਨਹੀਂ। ਹੂੰ।
ਜਪਜੀ ਸਾਹਿਬ ਅੱਗੇ ਕਿਉਂ ਲਾਈ ਹੈ? ਏਕ ਓੰਕਾਰ ਤੋਂ ਸ਼ੁਰੂ ਹੁੰਦੀ ਹੈ। ਏਕ ਓੰਕਾਰ, ਏਕ ਓੰਕਾਰ ਦੇ ਹੀ ਅਰਥ ਨਹੀਂ ਕਰ ਸਕਦਾ ਕੋਈ ਬੰਦਾ, ਕੋਈ ਪ੍ਰਚਾਰਕ।
ਇੱਕ ਬੰਦਾ ਕਮੈਂਟ ਕਰਕੇ ਕਹਿੰਦਾ ਵੀ ਇਹ ਜਿਹੜੀ ਤੁਸੀਂ ਕਹਿੰਦਾ ਰਮਾਇਣ ਮਹਾਭਾਰਤ ਤੁਸੀਂ ਸਿੱਖ ਧਰਮ ਨਾਲ ਜੋੜੀ ਜਾਂਦੇ ਹੋ, ਕਹਿੰਦਾ ਵੀ ਤੁਹਾਨੇ ਕਿਹੜਾ ਮਿਥਿਹਾਸ ਗ੍ਰੰਥ ਪੜ੍ਹੇ ਨੇ, ਕਹਿੰਦਾ ਰਮਾਇਣ ਭਾਰਤ ਜੋੜੀ ਜਾਂਦੇ ਹੋ ਗੁਰੂ ਨਾਨਕ ਦੇਵ ਜੀ ਨਾਲ, ਕਹਿੰਦਾ ਇਹ ਕਿਹੜੇ ਸਿੱਖ ਜਿਹੜੀ ਤੁਸੀਂ ਕਹਿੰਦਾ ਵਿਆਖਿਆ ਕਰਦੇ ਹੋ।
ਬੰਦ ਕਰਤਾ।
ਨਾ ਚੱਲ ਰਹੀ ਆ। ਜਿਹੜਾ ਤੁਸੀਂ ਕਹਿੰਦਾ ਵਿਆਖਿਆ ਕਰਦੇ ਹੋ ਵੀ ਇਹ ਸਿੱਖ ਧਰਮ ਨਾਲ ਕਿਹੜੇ ਗ੍ਰੰਥ 'ਚ ਲਿਖੀ ਹੋਈ ਹੈ, ਕਹਿੰਦਾ ਕਿੱਥੇ ਲਿਖਿਆ ਹੋਇਆ?
ਗੁਰੂ ਨਾਨਕ ਦੇਵ ਜੀ ਨੇ ਤਾਂ ਕੋਈ ਸਿੱਖ ਬਣਾਇਆ ਹੀ ਨਹੀਂ।
ਦੱਸੋ ਕਿੱਥੇ ਲਿਖਿਆ ਹੋਇਆ ਗ੍ਰੰਥ ਸਾਹਿਬ ਦੇ ਵਿੱਚ ਚੌਦਾਂ ਤੀਹ ਸਫੇ ਦੇ ਵਿੱਚ ਵੀ ਗੁਰੂ ਨਾਨਕ ਪਾਤਸ਼ਾਹ ਨੇ ਫਲਾਣੇ ਨਾਮ ਦੇ ਬੰਦੇ ਨੂੰ ਸਿੱਖ ਬਣਾਇਆ?
ਹੂੰ।
ਉਹਨਾਂ ਨੇ ਤਾਂ ਬਣਾਇਆ ਹੀ ਨਹੀਂ। ਸਿੱਖ ਕੌਣ ਬਣਦਾ ਸੀ? ਉਹਨਾਂ ਦੀ ਵਿਚਾਰ ਸੁਣ ਕੇ ਗੁਰੂ ਨਾਨਕ ਪਾਤਸ਼ਾਹ ਦੀ ਹੱਥ ਜੋੜਦਾ ਸੀ ਵੀ ਹੇ ਗੁਰੂ ਨਾਨਕ ਪਾਤਸ਼ਾਹ, ਮੈਨੂੰ ਵੀ ਆਪਦਾ ਸਿੱਖ ਬਣਾ ਲੈ। ਉਹਦੇ ਵਿੱਚ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤਾਂ ਸਿੱਖ ਲਿਖਿਆ ਹੀ ਨਹੀਂ ਹੈ। ਵਾਹਿਗੁਰੂ ਕੁੱਲ ਸੋਲਾਂ ਵਾਰ ਲਿਖਿਆ ਹੋਇਆ, ਰਾਮ ਰਾਮ ਇੱਕੀ ਸੌ ਪੱਚੀ ਵਾਰ ਲਿਖਿਆ ਹੋਇਆ। ਗੁਰੂ ਗੋਬਿੰਦ ਸਿੰਘ ਜੀ ਨੇ ਉਪਮਾ ਕਰੀ ਆ ਤ੍ਰੇਤੇ ਯੁੱਗ ਦੀ, ਇੱਕ ਬਟਾ ਸੱਤਰ, ਇੱਕ ਬਟਾ ਸੱਤਰ ਹਿੱਸਾ ਰਾਮ ਭਗਵਾਨ ਤ੍ਰੇਤੇ ਯੁੱਗ ਦੇ ਮਰਿਆਦਾ ਪੁਰਸ਼ੋਤਮ, ਉਹਨਾਂ ਦੀ ਵਡਿਆਈ ਕਰੀ ਆ, ਉਹਨਾਂ ਦੀ ਉਪਮਾ ਕਰੀ ਆ, ਮਹਿਮਾ ਕੀਤੀ ਹੈ ਗੁਰੂ ਗੋਬਿੰਦ ਸਿੰਘ ਜੀਆਂ ਨੂੰ।
ਹੂੰ।
ਪੜ੍ਹ ਲਿਓ ਦਸਵਾਂ ਗ੍ਰੰਥ ਗੁਰੂ ਗੋਬਿੰਦ ਸਿੰਘ ਜੀਆਂ ਦਾ।
ਹੂੰ। ਉਹੀ ਕਹਿੰਦਾ ਸਿੱਖ ਕਹਿੰਦਾ ਕਿਹੜੇ ਨਾਲ ਜੁੜਿਆ ਹੋਇਆ।
ਹੁਣ ਸੁਣੋ, ਦੁਆਪਰ ਯੁੱਗ ਦੇ ਵਿੱਚ ਭਗਵਾਨ ਕ੍ਰਿਸ਼ਨ ਅਵਤਾਰ ਹੋਏ। ਇੱਕ ਅੱਜ ਤੋਂ ਪੰਜਾਹ ਸਾਲ ਸੱਠ ਸਾਲ ਪਹਿਲਾਂ ਜਨਮ ਅਸ਼ਟਮੀ ਨੂੰ ਬਹੁਤ ਵੱਡੇ ਵੱਡੇ ਰਿਸ਼ੀ ਆਉਂਦੇ ਨੇ ਦਿੱਲੀ। ਉੱਥੇ ਬੋਰਡ ਲਾ ਕੇ ਲਿਖ ਕੇ ਲਾਇਆ ਹੋਇਆ ਸੀ ਵੀ ਕਮੇਟੀ ਦਾ ਵੀ ਇੱਥੇ ਹੋਰ ਕੋਈ ਬਾਣੀ ਨਹੀਂ ਪੜ੍ਹੀ ਜਾ ਸਕਦੀ, ਸਿਰਫ ਗੀਤਾ ਰਮਾਇਣ ਦੇ ਅਰਥ ਹੋ ਸਕਦੇ ਨੇ। ਇੱਕ ਰਿਸ਼ੀ ਸੀ ਹਿਮਾਚਲ ਦਾ, ਬਹੁਤ ਵਿਦਵਾਨ, ਰੱਬ ਦਾ ਰੂਪ, ਉਹਨੂੰ ਵੀ ਸੱਦਾ ਦੇਤਾ, ਉਹ ਵੀ ਆ ਗਿਆ। ਬਾਅਦ ਦੇ ਵਿੱਚ ਉਹ ਗ੍ਰੰਥ ਸਾਹਿਬ ਦੀ ਪੰਕਤੀ ਬੋਲ ਰਿਹਾ ਦੁਆਪਰ ਯੁੱਗ ਦੀ, ਕਿਉਂ ਉੱਥੇ ਲਿਖ ਕੇ ਲਾਇਆ ਸੀ ਨਾ ਵੀ ਹੋਰ ਬਾਣੀ ਨਹੀਂ ਪੜ੍ਹ ਪੜ੍ਹੀ ਜਾ ਸਕਦੀ, ਵੀ ਸਿਰਫ ਭਗਵਾਨ ਕ੍ਰਿਸ਼ਨ ਦੇ ਨਾਮ ਦੀ ਜਿਹੜੀ ਗੀਤਾ ਉਚਾਰੀ ਆ ਉਹੀ ਪੜ੍ਹੀ ਜਾਊ।
ਹੂੰ। ਉਹੀ ਪੜ੍ਹੀ ਜਾਊਗੀ।
ਉਹ ਅਰਥ ਕਰ ਰਿਹਾ, ਕਿਹੜੀ ਪੰਕਤੀ ਬੋਲੀ? ਆਪੇ ਗੋਪੀ ਆਪੇ ਕਾਨਾ, ਆਪੇ ਗਊ ਚਰਾਵੈ ਬਾਨਾ, ਆਪੇ ਬੰਸ ਵਜਾਏਂਦਾ। ਕਮੇਟੀ ਵਾਲਿਆਂ ਨੇ ਜਦੋਂ ਇਹ ਸ਼ਬਦ ਸੁਣਿਆ, ਹਰੀਸ਼ ਚੰਦਰ ਸੀ ਉਹਦਾ ਨਾਂ ਰਿਸ਼ੀ ਦਾ, ਕਹਿੰਦੇ ਵੀ ਕਿਹਦੀ ਗੁਰਬਾਣੀ ਬੋਲ ਰਿਹਾ ਇਹ, ਗੀਤਾ ਦੇ ਵਿੱਚ ਤਾਂ ਹੈ ਹੀ ਨਹੀਂ।
ਹੂੰ।
ਕਹਿੰਦੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹ ਰਹੇ ਨੇ। ਕਹਿੰਦੇ ਲਾਹੋ ਇਸ ਨੂੰ ਬੋਰਡ ਨੂੰ, ਇੰਨੀ ਮਿੱਠੀ ਬਾਣੀ, ਇੰਨੀ ਪਿਆਰ ਬਾਣੀ, ਪਿਆਰ ਵਾਲੀ ਬਾਣੀ ਵੀ ਇੱਕ ਪੌੜੀ ਦੇ ਵਿੱਚ ਸਭ ਕੁਝ ਲਿਖਤਾ।
ਹੂੰ। ਹਾਂ।
ਆਪੇ ਗੋਪੀ ਵੀ ਗੋਪੀ ਵੀ ਆਪੇ ਹੈ, ਕਾਨਾ ਵੀ ਆਪੇ ਹੈ,
ਹਾਂ।
ਆਪੇ ਗੋਪੀ ਆਪੇ ਕਾਨਾ, ਆਪ ਆਪੇ ਗਊ ਚਰਾਵੈ ਵਾਨਾ, ਵੀ ਗਊਆਂ ਵੀ ਆਪੇ ਚਰਾ ਚਾਰ ਰਿਹਾ, ਆਪੇ ਬੰਸ ਵਜਾਇਂਦਾ, ਬੰਸਰੀ ਵੀ ਆਪ ਵਜਾ ਰਿਹਾ।
ਹੂੰ
ਉਹ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਦੁਆਪਰ ਯੁੱਗ ਦੀ ਇਹ ਪੰਕਤੀ ਕ੍ਰਿਸ਼ਨ ਭਗਵਾਨ ਦੀ ਕਿਉਂ ਲਿਖਤੀ ਬਈ? ਕਿਉਂ ਕਾਹਤੋਂ ਲਿਖਤੀ?
ਹੂੰ
ਜੇ ਜੇ ਕੋਈ ਗੁਰਬਾਣੀ ਦੇ ਵਿੱਚ ਤੱਤ ਸੀ,
ਤਾਂ ਹੀ ਲਿਖੀ।
ਉਹ ਤਾਂ ਫਰਕ ਹੀ ਕੋਈ ਨਹੀਂ ਤੀ। ਜਿੰਨੇ ਵੀ ਅਵਤਾਰ ਹੋਏ ਨੇ, ਚੌਵੀ ਅਵਤਾਰ ਹੋਏ ਨੇ, ਚਾਰ ਗੁਰੂਆਂ ਨੂੰ ਅਵਤਾਰ ਮੰਨਿਆ, ਪੂਰਨ ਅਵਤਾਰ। ਕਿਹੜੇ? ਸਤਯੁਗ ਦੇ ਵਿੱਚ ਬਾਵਨ ਅਵਤਾਰ ਹੋਏ। ਰਾਜੇ ਬਲ ਨੂੰ ਛਲਿਆ, ਤਿੰਨ ਕਦਮ ਧਰਤੀ ਮੰਗੀ ਸੀ। ਰਾਜੇ ਬਲ ਨੂੰ ਛਲ ਕੇ ਬਾਵਨ ਅਵਤਾਰ ਵਿਸ਼ਨੂੰ ਅਵਤਾਰ ਹੋਏ। ਬਵੰਜਾ ਉਂਗਲ ਦਾ ਅਵਤਾਰ ਸੀ ਸਿਰਫ ਬਾਵਨ ਦਾ। ਜਦੋਂ ਮਾਤਲੋਕ ਦੇ ਵਿੱਚ ਆਏ, ਸਿਰਫ ਬਵੰਜਾ ਉਂਗਲ ਦਾ ਅਵਤਾਰ ਲੈ ਕੇ ਆਏ ਤੇ ਰਾਜੇ ਬਲ ਦੇ ਦੁਆਰੇ, ਜਿਹਦੇ ਕੋਲੇ ਭਾਰਤ ਖੰਡ ਦਾ ਰਾਜ ਸੀ ਸਾਰਾ।
ਦੂਜੇ
ਦੂਜੇ ਅਵਤਾਰ ਹੋਏ ਮਰਿਆਦਾ ਪੁਰਸ਼ੋਤਮ ਤ੍ਰੇਤੇ ਤ੍ਰੇਤੇ ਯੁੱਗ ਦੇ ਸ੍ਰੀ ਰਾਮਚੰਦਰ ਭਗਵਾਨ, ਉਹ ਵੀ ਵਿਸ਼ਨੂੰ ਅਵਤਾਰ ਥੇ।
ਹੂੰ ਹੂੰ
ਪੜ੍ਹ ਲਓ ਗੁਰੂ ਗ੍ਰੰਥ ਸਾਹਿਬ। ਤੀਜੇ ਅਵਤਾਰ ਕਿਹੜੇ ਹੋਏ? ਦੁਆਪਰ ਯੁੱਗ ਦੇ ਵਿੱਚ ਸ੍ਰੀ ਭਗਵਾਨ ਕ੍ਰਿਸ਼ਨ ਮਹਾਰਾਜ। ਕਲਯੁਗ ਭਗਵਾਨ ਕ੍ਰਿਸ਼ਨ ਜੀ ਅੰਤਰ ਧਿਆਨ ਨਹੀਂ ਹੋਏ ਸੀ। ਅੰਤਰ ਧਿਆਨ ਪੰਜ ਵਰਸ ਕਲਯੁਗ ਦੇ ਲੰਘੇ ਸੀ ਜਦੋਂ ਭਗਵਾਨ ਕ੍ਰਿਸ਼ਨ ਅੰਤਰ ਧਿਆਨ ਹੋਏ ਨੇ। ਜਦ ਤੱਕ ਗੁਰੂ ਨਾਨਕ ਪਾਤਸ਼ਾਹ ਨੇ ਵਿਸ਼ਨੂੰ ਨਾਰਾਇਣ ਨੇ ਅਨੰਤ ਕਲਾ ਸੰਪੂਰਨ ਅਵਤਾਰ ਧਾਰਨ ਕਰਿਆ। ਪੰਜ ਵਰਸ ਕਲਯੁਗ ਦੇ ਲੰਘੇ ਸੀ, ਫੇਰ ਜਾ ਕੇ ਉੱਥੇ ਤੀਰਥ ਦੇ ਉੱਤੇ ਕਿਸੇ ਸ਼ਿਕਾਰੀ ਨੇ, ਜਿਵੇਂ ਆਪਾਂ ਮੰਜੇ ਤੇ ਪਏ ਇੱਕ ਪੈਰ ਗੋਡੇ ਤੇ ਰੱਖ ਲੈਂਦੇ ਹਾਂ, ਪਦਮ ਸੀ ਭਗਵਾਨ ਕ੍ਰਿਸ਼ਨ ਜੀਆਂ ਨੇ। ਬਾਲੀ ਨੂੰ ਧੋਖੇ ਨਾਲ ਮਾਰਿਆ ਸੀ ਨਾ ਰਾਮਚੰਦਰ ਜੀਆਂ ਨੇ। ਸੁਗਰੀਵ ਦੀ ਇਸਤਰੀ ਵੀ ਖੋਹ ਲਈ ਤੀ, ਉਹਦਾ ਰਾਜ ਵੀ ਖੋਹ ਲਿਆ ਸੀ। ਬਾਲੀ ਕਿਉਂ ਕਹਿੰਦੇ ਸੀ ਉਹਨੂੰ? ਉਹਦਾ ਤਪ ਐਸਾ ਕਰਿਆ ਹੋਇਆ ਸੀ, ਉਹਦੇ ਵਰਦਾਨ ਮੰਗੇ ਹੋਏ ਤੇ ਨਾਰਾਇਣ ਤੋਂ, ਭਗਵਾਨ ਤੋਂ, ਵੀ ਜਿਹੜਾ ਮੇਰੇ ਨਾਲ ਜੰਗ ਕਰਨ ਆਊਗਾ ਉਹਦਾ ਬਲ ਐਟੋਮੈਟਿਕ ਮੇਰੇ ਚ ਆ ਜੇ ਅੱਧਾ, ਕੌਣ ਜੰਗ ਕਰੇ?
ਹੂੰ
ਭਗਵਾਨ ਨੇ ਦੂਰ ਖੜ ਕੇ ਤੀਰ ਮਾਰਿਆ ਸੀ ਬਾਲੀ ਦੇ। ਬਾਲੀ ਕਹਿੰਦਾ ਵੀ ਇਹ ਬਦਲਾ ਲਊਂ ਮੈਂ, ਮੈਨੂੰ ਧੋਖੇ ਨਾਲ ਮਾਰਿਆ, ਤੂੰ ਮੈਨੂੰ ਮੇਰੇ ਨਾਲ ਜੰਗ ਕਰਦਾ, ਮੇਰੇ ਨਾਲ ਲੜਦਾ, ਕਿ ਉਹਨੂੰ ਹੰਕਾਰ ਸੀ ਵੀ ਮੇਰਾ ਅੱਧਾ ਬਲ ਉਹਦੇ ਵਿੱਚ ਚਲਿਆ ਜਾਊਗਾ।
ਹੂੰ ਹਾਂ
ਹੂੰ ਤਾਂ ਭਗਵਾਨ ਨੇ ਤੀਰ ਮਾਰ ਕੇ ਬਾਲੀ ਨੂੰ ਮਾਰਿਆ ਸੀ। ਉਹ ਕਹਿੰਦਾ ਵੀ ਦੁਆਪਰ ਯੁੱਗ ਦੇ ਵਿੱਚ ਲੈ ਲਈ ਇਹ ਬਦਲਾ। ਫਿਰ ਦੁਆਪਰ ਯੁੱਗ ਦੇ ਵਿੱਚ ਰਾਮ ਭਗਵਾਨ, ਵਿਸ਼ਨੂੰ ਨਾਰਾਇਣ ਅਵਤਾਰ ਕ੍ਰਿਸ਼ਨ ਜੀ ਹੋਏ। ਉਹ ਜਿਹੜਾ ਬਾਲੀ ਸੀ ਉਹ ਬਣਿਆ ਸੀ ਸ਼ਿਕਾਰੀ। ਭਗਵਾਨ ਦਾ ਜਦੋਂ ਰਾਤ ਨੂੰ ਪਦਮ ਚਮਕਿਆ, ਚੰਦਰਮਾ ਵਰਗਾ ਹੁੰਦਾ, ਇਹਦੀਆਂ ਕਿਰਨਾਂ ਚੰਦਰਮਾ ਵਰਗੀਆਂ ਹੁੰਦੀਆਂ ਨੇ। ਜਾਂ ਤਾਂ ਤੀਜੀ ਪਾਤਸ਼ਾਹੀ ਦੇ ਚਰਨਾਂ ਦੇ ਵਿੱਚ ਪਦਮ ਸੀ, ਜਾਂ ਦੁਆਪਰ ਯੁੱਗ ਦੇ ਭਗਵਾਨ ਕ੍ਰਿਸ਼ਨ ਅਵਤਾਰ ਦੇ ਚਰਨਾਂ 'ਚ ਇਹ ਪਦਮ ਸੀ। ਜਦੋਂ ਤੀਰ ਮਾਰਿਆ, ਹੁਣ ਸ਼ਿਕਾਰੀ ਜਿਹੜਾ ਹੁੰਦਾ ਆ ਉਹ ਭੱਜ ਕੇ ਜਾਂਦਾ ਜਾਨਵਰ ਨੂੰ ਚੱਕਣ ਨੂੰ। ਜਦੋਂ ਭੱਜ ਕੇ ਗਿਆ, ਭਗਵਾਨ ਕ੍ਰਿਸ਼ਨ ਜੀ ਦਾ ਸਰੀਰ ਪਾੜਿਆ ਪਿਆ, ਤਾਂ ਸ਼ਿਕਾਰੀ ਨੂੰ ਆਪਦੀ ਗੋਦ ਵਿੱਚ ਲੈ ਲਿਆ। ਉਹ ਕਹਿਣ ਲੱਗਿਆ, ਮਹਾਰਾਜ ਮੈਂ ਤਾਂ ਬਹੁਤ ਜ਼ੁਲਮ ਕਰਿਆ, ਮੈਂ ਤਾਂ ਬੰਦੇ ਦੇ ਤੀਰ ਮਾਰਿਆ,
ਹੂੰ।
ਤੁਸੀਂ ਮੈਨੂੰ ਪਿਆਰ ਕਰ ਰਹੇ ਹੋ। ਕਹਿੰਦੇ ਨਹੀਂ, ਇਹ ਬਦਲਾ ਤ੍ਰੇਤੇ ਯੁੱਗ ਦਾ ਰਾਮਚੰਦਰ ਵਾਲਾ ਮੈਂ ਦੇਣਾ ਹੀ ਸੀ। ਕਹਿੰਦੇ ਤੂੰ ਬਾਲੀ ਸੀ, ਮੈਂ ਸੀ ਰਾਮਚੰਦਰ,
ਅੱਛਾ। ਠੀਕ ਹੈ।
ਇਹ ਬਦਲਾ ਉਹ ਆ। ਹੁਣ ਅਸੀਂ ਸਰੀਰ ਛੱਡ ਰਹੇ ਹਾਂ, ਸੱਚਖੰਡ ਨੂੰ ਜਾ ਰਹੇ ਹਾਂ, ਇਹ ਬਦਲਾ ਦੇਣਾ ਹੀ ਸੀ। ਸੋ ਸਾਧ ਸੰਗਤ ਜੀ, ਕਹਿਣ ਨੂੰ ਤਾਂ ਨਿੰਦਿਆ ਕਰਨ ਨੂੰ ਕਿਹੜਾ ਐਮ ਏ ਕਰਨੀ ਪੈਂਦੀ ਐ ਕਿ ਬੀ ਏ ਕਰਨੀ ਪੈਂਦੀ ਐ। ਗ੍ਰੰਥ ਪੜ੍ਹੋ, ਉਹਨਾਂ ਦੀ ਵਿਚਾਰ ਕਰੋ, ਫੇਰ ਤੁਹਾਨੂੰ ਪਤਾ ਲੱਗੇ।
ਫੇਰ ਪਤਾ ਲੱਗ ਵੀ ਕੀ ਸਿੱਖ ਧਰਮ ਆ, ਕੀ ਸੀ।
ਚੰਗੇ ਕੰਮ ਕਰਨ ਵਾਸਤੇ ਤਾਂ ਕਿਸੇ ਟਕਸਾਲ ਵਿੱਚ ਪੜ੍ਹਨਾ ਪੈਂਦਾ ਹੈ, ਕਿਸੇ ਸੰਪਰਦਾ ਵਿੱਚ ਜਾ ਕੇ ਸਿੱਖਿਆ ਲੈਣੀ ਪੈਂਦੀ ਹੈ। ਹੁਣ ਬੱਚੇ ਪੜ੍ਹਦੇ ਨੇ ਆਪਣੇ ਸਕੂਲ 'ਚ, ਆਪਾਂ ਘਰੇ ਨਹੀਂ ਪੜ੍ਹਾਉਂਦੇ।
ਹੂੰ।
ਪਾਠਸ਼ਾਲਾ 'ਚ ਕਿਉਂ ਭੇਜਦੇ ਹਾਂ, ਸਕੂਲ ਕਾਲਜਾਂ ਦੇ ਵਿੱਚ ਕਿਉਂ ਭੇਜਦੇ ਹਾਂ? ਇਹ ਵੀ ਜਿਹੜੇ ਧਾਰਮਿਕ ਗ੍ਰੰਥ ਨੇ, ਇਹ ਵੀ ਕਿਸੇ ਟਕਸਾਲ ਦੇ ਵਿੱਚ ਕਿਸੇ ਉਸਤਾਦ ਤੋਂ ਪੜ੍ਹ ਕੇ ਸੁਣ ਕੇ ਫੇਰ ਇਹਨਾਂ ਦੀ ਸਾਨੂੰ ਮੱਤ ਆਉਂਦੀ ਹੈ। ਸੋ ਮੇਰਾ ਕਹਿਣ ਦਾ ਭਾਵ ਇਹ ਹੈ ਵੀ ਨਿੰਦਿਆ ਕਰਨ ਨੂੰ ਕਿਹੜਾ ਐਮ ਏ ਕਰਨੀ ਪੈਂਦੀ ਹੈ ਕਿ ਬੀ ਏ ਕਰਨੀ ਪੈਂਦੀ ਹੈ। ਚੰਗੇ ਕੰਮ ਕਰਨ ਵਾਸਤੇ, ਚੰਗੇ ਕਰਮ ਕਰਨ ਵਾਸਤੇ ਰੱਬ ਦਾ, ਭਗਵਾਨ ਦਾ ਆਸਰਾ ਲੈਣਾ ਪੈਂਦਾ। ਸੋ ਜਿਹੜੇ ਗੁਰੂ ਨਾਨਕ ਪਾਤਸ਼ਾਹ ਤੇ, ਇਹ ਤਾਂ ਨਾ ਹਿੰਦੂ ਮਤ ਦਾ ਗ੍ਰੰਥ ਹੈ, ਨਾ ਇਹ ਮੁਸਲਮਾਨ ਵੀ ਵਿੱਚ ਬੈਠਾ ਆ ਕਬੀਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਫਰੀਦ ਮੁਸਲਮਾਨ ਵੀ ਬੈਠਾ ਆ, ਪੰਜ ਪੀਰ ਬੈਠੇ ਨੇ।
ਹੂੰ। ਹੂੰ।
ਆਪਣਾ ਜੋ ਵੀ ਪ੍ਰਚਾਰਕ ਹੈ ਵੀ ਆਪਣੀ ਗੁਰੂਆਂ ਪੀਰਾਂ ਦੀ ਧਰਤੀ ਹੈ, ਉਹ ਪੀਰਾਂ ਦਾ ਨਾਮ ਕਿਉਂ ਲੈ ਰਹੇ ਨੇ ਬਈ?
ਹਾਂ।
ਉਹ ਇਕੱਲੇ ਗੁਰੂਆਂ ਦਾ ਲੈ ਸਕਦੇ ਨੇ।
ਹਾਂ।
ਨਾਮਦੇਵ ਛੀਂਬਾ ਬੈਠਾ ਕੱਪੜੇ ਰੰਗਣ ਵਾਲਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਉਹ ਬਹੁਤੀ ਕੀ ਗੱਲ ਕਰਦੇ ਆ, ਸੈਨ ਨਾਈ ਭਾਂਡੇ ਮਾਂਜਣ ਵਾਲਾ ਲੋਕਾਂ ਦੇ, ਉਹ ਵਿੱਚ ਬੈਠਾ। ਉਹ ਤੋਂ ਥੱਲੇ ਆ ਜਾਓ।
ਇਹ ਜਿਹੜੇ ਇਹਨਾਂ ਨੂੰ ਭੀਲ ਕਹਿੰਦੇ ਹੁੰਦੇ ਸੀ, ਜਿਹੜੀਆਂ ਜਾਤਾਂ ਨੇ ਨਾ ਆਪਣੀਆਂ, ਜਿਵੇਂ ਹਰੀਜਨ ਹੋ ਗਏ ਤੇ ਰਵਿਦਾਸੀਏ ਹੋ ਗਏ, ਇਹਨਾਂ ਨੂੰ ਭੀਲ ਕਹਿੰਦੇ ਹੁੰਦੇ ਸੀ ਪਿਛਲੇ ਯੁੱਗਾਂ ਦੇ ਵਿੱਚ। ਉਹ ਦੇਖ ਲੋ, ਰਵਿਦਾਸ ਵਿੱਚ ਬੈਠਾ, ਹਰਮੰਦਰ ਸਾਹਿਬ ਜਾ ਕੇ ਮੱਥਾ ਟੇਕੋ, ਨਾਲ ਰਵਿਦਾਸ ਨੂੰ ਵੀ ਮੱਥਾ ਟੇਕਣਾ ਪਿਆ।
ਹੂੰ। ਹਾਂ।
ਅਸੀਂ ਰਵਿਦਾਸ ਨੂੰ ਵੀ ਮੱਥਾ ਟੇਕਦੇ ਹਾਂ, ਪਰਕਰਮਾ ਕਰਾਵਾਂਗੇ ਗੁਰੂ ਗ੍ਰੰਥ ਸਾਹਿਬ ਦੀਆਂ, ਤਾਂ ਜਿਹੜੇ ਵੀ ਗੁਰੂ ਨਾਨਕ ਪਾਤਸ਼ਾਹ ਨੇ, ਗੁਰੂ ਅਰਜਨ ਦੇਵ ਜੀ ਨੇ ਬਾਣੀ ਦੇ ਵਿੱਚ ਇਹ ਗਰੀਬ ਲੋਕਾਂ ਦੀ ਗੁਰਬਾਣੀ ਸ਼ਬਦ ਪੜ੍ਹਤੇ, ਉਹ ਗਰੀਬ ਨਹੀਂ ਤੇ, ਉਹ ਪਰਮੇਸ਼ਰ ਨਾਲ ਮਿਲੇ ਹੋਏ ਤੇ ਉਹ ਤਾਂ ਬਹੁਤ ਅਮੀਰ ਸੀ। ਉਹਨਾਂ ਕੋਲੇ ਅਟੁੱਟ ਅਟੁੱਟ ਭੰਡਾਰ ਸੀ ਗੁਰਬਾਣੀ ਦੇ, ਪਰਮੇਸ਼ਰ ਦੇ ਨਾਮ ਦੇ। ਤਾਂ ਗੁਰਬਾਣੀ ਦਰ ਗੁਰਬਾਣੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੋਏ ਨੇ।
ਹਾਂ।
ਨਿੰਦਿਆ ਕਰਨ ਵਾਲਾ ਕਰੀ ਜਾਓ ਵੀ ਰਮਾਇਣ ਪੜ੍ਹ ਲਈ ਜੀ, ਮਹਾਭਾਰਤ ਪੜ੍ਹ ਲਈ ਜੀ, ਇਹਦੇ ਵਿੱਚ ਤਾਂ ਗੁਰੂ ਗ੍ਰੰਥ ਸਾਹਿਬ ਨਾਲ ਕੋਈ ਮੇਲ ਹੀ ਨਹੀਂ।
ਹੂੰ।
ਕਿਸੇ ਨੇ ਕਮੈਂਟ ਪਾਉਣਾ, ਮੇਰੇ ਨਾਲ ਗੱਲ ਕਰੇ। ਹੰਕਾਰ ਨਹੀਂ ਕਰਦੇ, ਪਰਮੇਸ਼ਰ ਦੇ ਨਾਮ ਦਾ ਹੰਕਾਰ ਨਹੀਂ ਕਰਦੇ। ਵੀ ਜੇ ਸਾਨੂੰ ਚੰਗਾ ਕੰਮ ਨਹੀਂ ਕਰਨਾ ਆਉਂਦਾ ਤਾਂ ਅਸੀਂ ਨਿੰਦਿਆ ਵੀ ਨਾ ਕਰ ਸਕੀਏ ਕਿਸੇ ਦੀ।
ਹੂੰ।
ਤਾਂ ਮੈਂ ਮਾਫੀ ਮੰਗਦਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ, ਦਸੇ ਗੁਰੂਆਂ ਤੋਂ। ਜਿਹੜੀ ਸੰਗਤ ਹੈ, ਇਹ ਸੰਗਤ ਰੱਬ ਦਾ ਰੂਪ ਹੈ, ਭਗਵਾਨ ਪਰਮੇਸ਼ਰ ਦਾ ਰੂਪ ਹੈ। ਸੋ ਮੈਂ ਸਾਧ ਸੰਗਤ ਤੋਂ ਮਾਫੀ ਮੰਗਦਾ, ਨਮਸਕਾਰ ਵੀ ਕਰਦਾ ਸਾਧ ਸੰਗਤ ਜੀ ਨੂੰ, ਮੱਥਾ ਵੀ ਟੇਕਦਾ ਵੀ ਮੇਤੋਂ ਕੋਈ ਕੋਈ ਗਲਤ ਸ਼ਬਦ ਕਿਸੇ ਦੇ ਖਿਲਾਫ ਬੋਲਿਆ ਜਾਵੇ ਤਾਂ ਮੈਨੂੰ ਮਾਫ ਕਰਨਾ, ਆਪਦਾ ਬੱਚਾ ਆਪਣਾ ਦਾਸ ਸਮਝ ਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।